ਮંત્રી ਸਾਹਿਬ ਨੇ ਤੇ ਜ਼ਿਕਰ ਕੀਤਾ ਪ੍ਰਧਾਨ ਮੰਤਰੀ ਦਾ ਕਿ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਕਿ ਮੇਰਾ ਨਾਮ ਹੋਵੇ ਮੇਰੀਆਂ ਫੋਟੋਆਂ ਛਾਪਣ ਸੋ ਇਹ ਤਾਂ ਫਿਰ ਭਰਨੀ ਨਹੀਂ ਇੱਛਾ ਤਾਂ ਜੋ ਨਰਿੰਦਰ ਮੋਦੀ ਜੀ ਕਰ ਰਹੇ ਨੇ ਉਹ ਤੁਹਾਡੇ ਨੁਮਾਇੰਦੇ ਕਰੇ ਉਹ ਤੁਹਾਡੀ ਸਰਕਾਰ ਕਰ ਰਹੀ ਹੈ ਤੁਹਾਡਾ ਦਾਸ ਜਦੋਂ ਰਾਜ ਸਭਾ ਦਾ ਮੈਂਬਰ ਸੀ ਆਪਣੀ ਤਰਮ ਪੂਰੀ ਹੋਣ ਤੋਂ ਪਹਿਲੇ ਮੈਂ ਅਸਤੀਫਾ ਦਿੱਤਾ ਸੀ 2 ਮਹੀਨੇ ਪਹਿਲੇ ਜਿਹੜੇ ਐਮਪੀ ਲੈਂਡ ਫੰਡ ਦੇ ਪੈਸੇ ਸਨ ਉਹ ਮੇਰੇ ਜ਼ਿਲ੍ਹੇ ਦੇ ਵਿੱਚ ਖਰਚਣ ਵਾਸਤੇ ਆਏ ਤੁਹਾਡੀ ਸਰਕਾਰ ਦੇ ਉਦੋਂ ਦੇ ਰੂਰਲ ਡਿਵੈਲਪਮੈਂਟ ਮੰਤਰੀ ਸਾਹਿਬ ਨੇ ਪਹਿਲੇ ਉਹ ਜਿੱਦੇ ਤੇ ਕੋਈ ਹੱਥ ਸੂਬੇ ਦੀ ਸਰਕਾਰ ਤੇ ਨਹੀਂ ਸੀ ਉਹਨਾਂ ਤੇ ਰੋਕ ਲਾਈ ਹੁਣ ਮੈਨੂੰ ਪਤਾ ਲੱਗਾ ਕੱਲ ਤੁਹਾਡੀ ਪਾਰਟੀ ਦੇ ਇੱਕ ਜਿਹੜੇ ਆਪਣੇ ਆਪ ਨੂੰ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਦੱਸਦੇ ਨੇ ਉਹਨਾਂ ਨੇ 15 ਸਟੋਨ ਤਿਆਰ ਕਰ ਲੇ ਐਮਪੀ ਲਾਰਡ ਫੰਡ ਪ੍ਰਤਾਪ ਸਿੰਘ ਬਾਜਵਾ ਦਾ ਨੀ ਪੱਥਰ ਉਹ ਤੁਹਾਡਾ ਨੁਮਾਇੰਦਾ ਰੱਖ ਰਿਹਾ ਇਹ ਤਾਂ ਫਰਕ ਕੀ ਫਿਰਦੀ ਯਾਦ ਹੈ ਡਾਇਰੈਕਸ਼ਨ ਜਾਰੀ ਕਰੋ ਹੁਣੇ ਪਲੀਜ਼ ਆਸਕ ਦਿ ਰੂਰਲ ਡਿਵੈਲਪਮੈਂਟ ਮਨਿਸਟਰ ਹੀ ਸ਼ੁੱਡ ਅਸ਼ੋਰ ਦਿ ਹਾਊਸ ਔਨ ਦਿ ਫਲੋਰ ਆਫ ਦਿ ਹਾਊਸ ਗਿਵ ਅ ਅਸ਼ੋਰੈਂਸ ਥੈਟ ਦਿਸ ਕਾਈਂਡ ਆਫ ਅ ਇਲਲੀਗਲ ਐਕਟ ਵਿਲ ਨੋਟ ਟੇਕ ਪਲੇਸ ਤਾਂ ਯਾ ਫਿਰ ਇਹ ਨਿਹਰਾ ਫੇਰਾ ਪਾ ਆ ਲੋਕਾਂ ਦੀ ਗੈਲਰੀ ਵਾਸਤੇ ਨਿਹਰਾ ਲੈਕਚਰ ਹੀ ਕੀਤਾ ਵਿਚ ਹਜ਼ ਨੋ ਮੀਨਿੰਗ ਆ ਲੈਟ ਅਸ ਸੀ ਅੱਜ ਪਹਿਲੀ ਟੈਸਟ ਹੀ ਤੁਹਾਡਾ ਹੀ ਵੇਖ ਲਈਏ ਕਿ ਜੋ ਆਪਾਂ ਮੋਦੀ ਸਾਹਿਬ ਤੇ ਗੱਲ ਕਹਿਣਾ ਚਾਹਨੇ ਆ ਜੇ ਤੁਸੀਂ ਅਸ਼ੋਰੈਂਸ ਦਿੰਦੇ ਹੋ ਕਿ ਇਸ ਕਿਸਮ ਦਾ ਨਜਾਇਜ਼ ਕੰਮ ਨਹੀਂ ਹੋਏਗਾ ਜਿੱਥੇ ਕੋਈ ਸਟੇਟ ਦਾ ਫੰਡ ਨੇ ਇਸ ਗਵਰਨਮੈਂਟ ਆਫ ਇੰਡੀਆਸ ਦਾ ਨਹੀਂ ਪੱਥਰ ਤੁਹਾਡਾ ਬੰਦਾ ਰੱਖ ਰਿਹਾ ਤਾਂ ਵਾਟ ਕਾਈਂਡ ਆਫ ਅਸ਼ੋਰੈਂਸ ਇਜ਼ ਠੀਕ ਥੈਂਕ ਯੂ ਬਾਜਵਾ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਤੁਹਾਡੀ ਗੱਲ ਆ ਗਈ ਜੀ ਜ਼ੀਰੋ ਆਵਰ ਦੇ ਵਿੱਚ ਤੁਹਾਡੀ ਗੱਲ ਆ ਗਈ ਅੱਗੇ ਇਹ ਜ਼ਰੂਰੀ ਨਹੀਂ ਹੁੰਦਾ ਜ਼ੀਰੋ ਆਵਰ ਦੇ ਵਿੱਚ ਕੋਈ ਗੱਲ ਆਵੇ ਤੇ ਉਹਦੇ ਆ ਰਿਪਲਾਈ ਦਿੱਤਾ ਜਾਵੇ ਕੋਈ ਜ਼ਰੂਰੀ ਨਹੀਂ ਮੁੱਖ ਮੰਤਰੀ ਸਾਹਿਬ ਨੇ ਸਲੋ ਚੰਗੀ ਗੱਲ ਹੋਈ ਏ ਕਿ ਪਹਿਲੀ ਵਾਰ ਆ ਕੇ ਕੋ ਚੰਗੇ ਮਾਹੌਲ ਦੇ ਵਿੱਚ ਸ਼ੁਰੂਆਤ ਕੀਤੀ ਏ ਤੇ ਮੇਰਾ ਖਿਆਲ ਹੈ ਕਿ ਚੰਗੇ ਜੀ ਸ਼ਾਇਦ ਲੱਭੜ ਵੀ ਜਾਏਗੇ ਜੇ ਪੰਜ-ਛਤ ਵਿੱਚ ਟ੍ਰੇਨ ਦੇ ਨੇ ਮੈਂ ਸਾਰਨੋਂ ਪਹਿਲੇ ਗੱਲ ਇਹ ਕਰਨਾ ਚਾਹਨਾ ਰਮਜ਼ਾਨ ਦਾ ਮਹੀਨਾ ਬੜਾ ਪੁੱਤਰ ਮਹੀਨਾ ਸਾਡੇ ਮੁਸਲਮਾਨ ਭਾਈਚਾਰੇ ਵਾਸਤੇ ਉਹਦਾ ਜ਼ਿਕਰ ਇਹਨਾਂ ਨੇ ਕੀਤਾ ਤੇ ਰਮਜ਼ਾਨ ਦੇ ਮਹੀਨੇ 'ਚ ਮੈਂ ਮੁੱਖ ਮੰਤਰੀ ਸਾਹਿਬ ਨੂੰ ਯਾਦ ਕਰਾਉਣਾ ਚਾਹਨਾ ਇਹ ਜਿਹੜੀ ਸੈਂਟਰ ਦੀ ਸਰਕਾਰ ਇਹਨਾਂ ਕੱਲ੍ਹ ਸੀਏ ਸਾਰੇ ਦੇ ਇਸ ਲਾਗੂ ਕੀਤਾ ਜਦੋਂ ਪਹਿਲੇ ਰਿਕਮੈਂਡੇਸ਼ਨਸ ਆਈਆਂ ਸੀ ਬਹੁਤ سارے ਸੂਬਿਆਂ ਨੇ ਸਟੇਟ ਗਵਰਨਮੈਂਟਸ ਨੇ ਰਿਜੈਕਟ ਕਰ ਦਿੱਤਾ ਸੀ ਉਹਦੇ ਵਿੱਚੋਂ ਸੈਕੰਡ ਰਿਜੈਕਸ਼ਨ ਕਾਂਗਰਸ ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਉਦੋਂ ਮੁੱਖ ਮੰਤਰੀ ਸੀ ਹੁਣ ਗੱਲ ਵੱਖਰੀ ਹੈ ਕਿ ਉਸੇ ਜੀ ਚਲੇ ਗਏ ਨੇ ਜਿਨੇ ਸੀਏਏ ਲੈਣ ਦੀ ਇੱਥੇ ਰੈਜ਼ੋਲੂਸ਼ਨ ਮੂਵ ਕਰਕੇ ਰਿਜੈਕਟ ਕੀਤਾ ਗਿਆ ਸੀ ਸਾਰਿਆਂ ਨੂੰ ਪਹਿਲੇ ਤੇ ਮੈਂ ਚਾਹਾਂਗਾ ਕਿ ਕਿਰਪਾ ਕਰਕੇ ਤੁਹਾਡੀ ਸਰਕਾਰ ਜਿਹੜੀ ਇਹਦੇ ਬਾਰੇ ਕੀ رائے ਰੱਖਦੀ ਹੈ ਰਮਜ਼ਾਨ ਦੇ ਮਹੀਨੇ ਵਿੱਚ ਉਸ ਭਾਈਚਾਰੇ ਨੂੰ ਜਿਹਨੂੰ ਸਿੰਗਲ ਆਊਟ ਕੀਤਾ ਗਿਆ ਜਿਹੜੀ ਮਿਨੋਰਟੀ ਸਿੰਗਲ ਆਊਟ ਕੀਤੀ ਗਈਆਂ ਉਹਨਾਂ ਨੂੰ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਇੱਕ ਦਿਨਾਂ ਬਾਅਦ ਦੂਸਰੀ ਗੱਲ ਮੁੱਖ ਮੰਤਰੀ ਸਾਹਿਬ ਨੇ ਇੱਥੇ ਜ਼ਿਕਰ ਕੀਤਾ ਪ੍ਰਧਾਨ ਮੰਤਰੀ ਦਾ ਕਿ ਉਹ ਕ੍ਰੈਡਿਟ ਬੋਰਡ ਦੇ ਵਿੱਚ ਕਿਸੇ ਸਟੇਟ ਗਵਰਨਮੈਂਟ ਨੂੰ ਕਿਸੇ ਨੂੰ ਵੀ ਬਖਸ਼ਦੇ ਨਹੀਂ ਮੈਂ ਬਿਲਕੁਲ ਸਹਿਮਤ ਹਾਂ ਬਟ ਮੈਂ ਛੋਟੇ ਲੈਵਲ ਤੇ ਜਾਣਾ ਚਾਹਨਾ ਤੁਹਾਡਾ ਦਾਸ ਜਦੋਂ ਰਾਜ ਸਭਾ ਦਾ ਮੈਂਬਰ ਸੀ ਆਪਣੀ ਟਰਮ ਪੂਰੀ ਹੋਣ ਤੋਂ ਪਹਿਲੇ ਮੈਂ ਅਸਤੀਫਾ ਦਿੱਤਾ ਸੀ 2 ਮਹੀਨੇ ਪਹਿਲੇ ਜਿਹੜੇ ਐਮਪੀ ਲੈਂਡ ਫੰਡ ਦੇ ਪੈਸੇ ਸਨ ਉਹ ਮੇਰੇ ਜ਼ਿਲ੍ਹੇ ਦੇ ਵਿੱਚ ਖਰਚਣ ਵਾਸਤੇ ਆਏ ਤੁਹਾਡੀ ਸਰਕਾਰ ਦੇ ਉਦੋਂ ਦੇ ਰੂਰਲ ਡਿਵੈਲਪਮੈਂਟ ਮੰਤਰੀ ਸਾਹਿਬ ਨੇ ਪਹਿਲੇ ਉਹ ਜਿੱਦੇ ਤੇ ਕੋਈ ਹੱਥ ਸੂਬੇ ਦੀ ਸਰਕਾਰ ਦਾ ਨਹੀਂ ਸੀ ਉਹਨਾਂ ਤੇ ਰੋਕ ਲਾਈ ਤੁਹਾ ਨੂੰ ਮੈਨੂੰ ਲਿਖਣਾ ਪਿਆ ਚੀਫ ਸਕੱਟਰੀ ਸਾਹਿਬ ਨੂੰ ਲਿਖਣਾ ਪਿਆ ਡਿਪਟੀ ਕਮਿਸ਼ਨਰ ਨੂੰ ਲਿਖਣਾ ਪਿਆ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਣਾ ਪਿਆ ਫਿਰ ਤੁਹਾਡਾ ਕੰਮ ਸ਼ੁਰੂ ਕੀਤਾ ਚਲੋ ਮਿਹਰਬਾਨਾ ਮੈਂ ਤੁਹਾਡਾ ਕੰਮ ਸ਼ੁਰੂ ਹੋ ਗਿਆ ਹੁਣ ਮੈਨੂੰ ਪਤਾ ਲੱਗਾ ਕੱਲ ਤੁਹਾਡੀ ਪਾਰਟੀ ਦੇ ਇੱਕ ਜਿਹੜੇ ਆਪਣੇ ਆਪ ਨੂੰ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਦੱਸਦੇ ਨੇ ਉਹਨਾਂ ਨੇ 15 ਸਟੋਨ ਤਿਆਰ ਕਰ ਲਏ ਐਮਪੀ ਲਾਰਡ ਫੰਡ ਪ੍ਰਤਾਪ ਸਿੰਘ ਬਾਜਵਾ ਦਾ ਨੀਂਹ ਪੱਥਰ ਉਹ ਤੁਹਾਡਾ ਨੁਮਾਇੰਦਾ ਰੱਖ ਰਿਹਾ ਇਹ ਤਾਂ ਫਰਕ ਕੀ ਫਰਕ ਦੀ

ਕਿ ਜੋ ਆਪਾਂ ਮੋਦੀ ਸਾਹਿਬ ਤੇ ਗੱਲ ਕਹਿਣਾ ਚਾਹਨੇ ਆ ਜੇ ਤੁਸੀਂ ਅਸ਼ੋਰੈਂਸ ਦਿੰਦੇ ਹੋ ਕਿ ਇਸ ਕਿਸਮ ਦਾ ਨਜਾਇਜ਼ ਕੰਮ ਨਹੀਂ ਹੋਏਗਾ ਕਿਤੇ ਕੋਈ ਸਟੇਟ ਦਾ ਫੰਡ ਨਹੀਂ ਇਸ ਗਵਰਨਮੈਂਟ ਆਫ ਇੰਡੀਆ ਦਾ ਨਹੀਂ ਪੱਥਰ ਤੁਹਾਡਾ ਬੰਦਾ ਰੱਖ ਰਿਹਾ ਤਾਂ ਵਾਟ ਕਾਈਂਡ ਆਫ ਅਸ਼ੋਰੈਂਸ ਇਸ ਦਸ ਜੇ ਪਹਿਲੇ ਸੀਏ ਤੇ ਸਾਨੂੰ ਕਾਈਂਡਲੀ ਕਲੈਰੀਫਾਈ ਕਰੋ ਕਿ ਤੁਹਾਡੀ ਸਰਕਾਰ ਜਿਹੜੀ ਹੈ ਮੌਜੂਦਾ ਇਹਦਾ ਪਹਿਲੂ ਕੀ ਹੈ ਮਿਨੋਰਟੀਜ਼ ਬਾਰੇ ਕਿਉਂਕਿ ਦਿਸ ਇਜ਼ ਹਾਊ ਟੂ ਬੀ ਐਂਟੀ ਮਿਨੋਰਟੀ ਕਾਈਂਡਲੀ ਕਾਈਂਡਲੀ ਇੱਛੇ ਦਸੋ ਬਾਰ ਦੱਸੋ ਕਿਉਂਕਿ ਤੁਸੀਂ ਇੱਥੇ ਆਏ ਹੋ ਆਪਣੀ ਗੱਲ ਲੰਬੀ ਚੌੜੀ ਸਮਝਾਈ ਹੈ ਬੜਾ ਸੋਹਣੇ ਤੌਰ ਤੇ ਇਸਤੇਮਾਲ ਕੀਤੇ ਨੇ ਸਾਨੂੰ ਪਹਿਲੇ ਦੱਸੋ ਸੀ ਇਹ ਤੇ ਕੀ ਠੀਕ ਹੈ ਥੈਂਕ ਯੂ ਬਾਜਵਾ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਧਿਆਨ ਦਿਵਾਓ ਨੋਟਿਸ ਸਰਦਾਰ ਕੁਲਜੀਤ ਸਿੰਘ ਰੰਧਾਵਾ ਤੁਹਾਡੀ ਗੱਲ ਆ ਗਈ ਜੀ 0 ਆਵਰ ਦੇ ਵਿੱਚ ਤੁਹਾਡੀ ਗੱਲ ਆ ਗਈ ਉਹ ਅੱਗੇ ਇਹ ਜ਼ਰੂਰੀ ਨਹੀਂ ਹੁੰਦਾ 0 ਆਵਰ ਦੇ ਵਿੱਚ ਕੋਈ ਗੱਲ ਆਵੇ ਤੇ ਉਹਦੇ ਆ ਰਿਪਲਾਈ ਦਿੱਤਾ ਜਾਵੇ ਕੋਈ ਜ਼ਰੂਰੀ ਨਹੀਂ ਕੁਲਜੀਤ ਸਿੰਘ ਰੰਧਾਵਾ ਪੜੋ ਜੀ ਜੀ ਸਤਕਾਰਯੋਗ ਸਪੀਕਰ ਸਾਹਿਬ ਮੈਂ ਅੱਜ ਤੁਹਾਡਾ ਧਿਆਨ ਬਹੁਤ ਹੀ ਇੱਕ ਹੈ ਮੁੱਦੇ ਵੱਲ ਦਿਵਾਣਾ ਕਿ ਸਾਡੇ ਡੇਰਾ ਬੱਸੀ ਹਲਕੇ ਦੇ ਵਿੱਚ ਕਟੋ ਕਟ 5 4 ਐਮ ਐਲ ਐ ਸਹਿਬਾਨ ਦੇ ਜਿਨ੍ਹਾਂ ਦੇ ਵਿੱਚ ਡੇਰਾ ਬਸੇ ਹਲਕਾ ਜਿਹੜੇ ਨਹਿਰੀ ਪਾਣੀ ਦੀ ਮੈਂ ਗੱਲ ਕਰਦਾ ਅੱਜ ਚਾਰੇ ਦੇ ਚਾਰੇ ਐਮ ਐਲ ਐ ਸਹਿਬਾਨ ਮੋਹਾਲੀ ਨੀਨਾ ਮਿੱਤਲ ਜੀ ਔਰ ਗੁਰਲਾਲ ਕੜੌਰ ਚਮਕੌਰ ਸਾਹਿਬ ਤੱਕ ਬਾਜਵਾ ਸਾਹਿਬ ਪੜੋ ਜੀ ਬਾਜਵਾ ਸਾਹਿਬ ਤੁਹਾਡੇ ਤੋਂ ਸਿੱਖਣ ਆਏ ਸੀ ਬਾਜਵਾ ਜੀ ਇੱਕ ਮਿੰਟ ਬਾਜਵਾ ਜੀ ਰਾਵਾ ਜੀ ਆਪ ਵੀ ਤੁਸੀਂ ਉਹ ਪੜੋ ਅਸੀਂ ਜਿਹੜਾ ਅੱਜ ਜਿਹੜਾ ਸਾਡਾ ਪੀਣ ਵਾਲਾ ਪਾਣੀ ਹੈ ਹਲਕੇ ਦੇ ਵਿੱਚ ਬਹੁਤ ਡੂੰਘਾ ਚਲੇ ਗਿਆ ਇਹ ਯਾਦ ਕਰੋ ਕੈਪਟਨ ਕਮਲਜੀਤ ਸਿੰਘ ਜੀ ਜਦੋਂ ਮੰਤਰੀ ਹੁੰਦੇ ਸੀਗੇ ਇਸ ਵਿਧਾਨ ਸਭਾ ਦੇ ਵਿੱਚ ਹੀ ਇਸ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਦਸ਼ਮੇਸ਼ ਨਹਿਰ ਦਾ ਦਸ਼ਮੇਸ਼ ਨਹਿਰ ਦਾ ਮੁੱਦਾ ਲੈ ਕੇ ਆਏ ਸੀ ਉਹ ਪਿਛਲੀ ਸਰਕਾਰ ਵੇਲੇ ਮਾਨਯੋਗ ਸਪੀਕਰ ਸਾਹਿਬ ਵੱਲੋਂ 18 6 2019 ਨੂੰ ਇਸ ਨਹਿਰ ਦੀ ਕੋ ਕਰ ਲਈ ਇੱਕ ਕਮੇਟੀ ਬਣਾਈ ਗਈ ਸੀ ਉਹ ਕਮੇਟੀ ਦੇ ਮੈਂਬਰ ਤੁਸੀਂ ਲਿਖਿਆ 2021 ਦੀ ਰਿਪੋਰਟ ਸਰਦਾਰ ਜੀ ਸੁਣੋ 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 ਜੋ ਤੁਸੀਂ ਲਿਖਿਆ ਉਹੀ ਪੜਨਾ ਹੁੰਦਾ ਭਾਸ਼ਣ ਨਹੀਂ ਦੇਣਾ ਇਹਦੇ ਵਿੱਚ ਸਰ ਉਹ ਹੀ ਉਹ ਹੀ ਪੜ੍ਹੋ ਦਸ਼ਮੇਸ਼ ਨੇਰ ਦੀ ਸਪੀਕਰ ਸਾਹਿਬ ਗੱਲ ਕਰਦਾ ਸਰਕਾਰ ਜੇ ਪੰਜਾਬ ਦੇ ਤੇਲਾਂ ਤੱਕ ਪਾਣੀ ਗਿਆ ਤੇ ਅਜਮਾਨਯੋਗ ਮੁੱਖ ਮੰਤਰੀ ਸਾਹਿਬ ਬੈਠੇ ਨੇ ਫਾਈਨਾਂਸ ਮਿਨਿਸਟਰ ਸਾਹਿਬ ਬੈਠੇ ਨੇ ਸਾਡੇ ਡੇਰਾ ਬਸੀ ਹਲਕੇ ਨੂੰ ਮੋਹਾੜੀ ਨੂੰ ਰਾਜਪੁਰਾ ਕਨੌਰ ਦਸ਼ਮੇਸ਼ ਨੇਰ ਦੁਬਾਰਾ ਚਾਲੂ ਕੀਤੀ ਜਾਵੇ ਧੰਨਵਾਦ